ਸਾਧੂ ਕੀ ਹੁੰਦਾ ਹੈ, ਸਾਧੂਆਂ ਦੇ ਵਚਨ ਕੀ ਹੁੰਦੇ ਐ। ਆਓ ਥੋੜਾ ਜਿਹਾ ਸਮਾਂ ਜਿਨ੍ਹਾਂ ਮੈਨੂੰ ਹੁਕਮ ਕੀਤਾ ਹੈ, ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਪ੍ਰਵਾਨ ਹੋ ਜਾਵੇ। ਸਾਰੇ ਝੋਲੀ ਅੱਡ ਲੋ ਭਾਈ, ਚੌਂਕੜੇ ਮਾਰੋ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ। ਬਾਬਾ ਜੀ ਕਹਿੰਦੇ ਗੱਲ ਇਹ ਸਾਰੀ ਮਨ ਦੀ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਮਨ ਲੋਚੈ ਬੁਰਿਆਈਆਂ, ਫੇਰ ਕੀ ਕਰਨਾ ਪਊ? ਗੁਰ ਸਬਦੀ ਇਹ ਮਨ ਹੋੜੀਐ। ਇਹਦੀ ਤੇ ਆਦਤ ਹੈ ਬੁਰੇ ਕੰਮਾਂ ਵੱਲ ਨੂੰ ਭੱਜ ਭੱਜ ਜਾਂਦਾ ਹੈ। ਮਹਾਰਾਜ ਕਹਿੰਦੇ ਜਦੋਂ ਬੁਰੇ ਕੰਮ ਵੱਲ ਨੂੰ ਭੱਜ ਕੇ ਜਾਵੇ, ਗੁਰੂ ਨਾਨਕ ਦੀ ਬਾਣੀ ਦਾ ਹੋੜਾ ਦੇ ਦੇਈਦਾ। ਗੁਰੂ ਨਾਨਕ ਦੀ ਬਾਣੀ ਦਾ ਹੋੜਾ ਦੇਣ ਵਾਸਤੇ ਹੀ ਤੇ ਮਹਾਂਪੁਰਖਾਂ ਨੇ ਕੁੰਭ ਰਚਿਆ। ਗੱਜ ਕੇ ਆਖੋ ਸਤਨਾਮ। ਕੁੰਭ ਰਚਤਾ। ਮਨ ਹਰਾਮੀ, ਮਨ ਹੁਜਤੀ, ਮਨ ਚੋਰ, ਮਨ ਕੀ ਗੈਲ ਨਾ ਚੱਲੀਐ, ਪਲਕ ਪਲਕ ਮਨ ਹੋਰ। ਇਹ ਪਤਾ ਨਹੀਂ ਕਿੱਥੇ ਗੇੜਾ ਖਵਾ ਜਵੇ। ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣਾ, ਸੱਚੇ ਪਾਤਸ਼ਾਹ ਕਿਰਪਾ ਰੱਖੀ, ਮਿਹਰ ਰੱਖੀ। ਇੱਥੇ ਤੇ ਰਿਸ਼ੀ ਮੁਨੀ ਵੱਡੇ ਵੱਡੇ ਪੀਰ ਪੈਗੰਬਰ ਔਲੀਏ ਵੀ ਡੋਲ ਗਏ। ਜੇ ਤੇਰੀ ਰਹਿਮਤ ਹੋਵੇ, ਜੇ ਤੇਰੀ ਕਿਰਪਾ ਹੋਵੇ, ਫੇਰ ਤੇ ਬੇੜਾ ਪਾਰ ਹੋ ਸਕਦਾ ਹੈ। ਇੱਕ ਬੀਬੀ ਨੇ ਮਹਾਂਪੁਰਖਾਂ ਨੂੰ ਨਹੀਂ ਕਹਿ ਦਿੱਤਾ ਸੀ, ਮਹਾਂਪੁਰਖੋ ਤੁਸੀਂ ਇਉਂ ਦੱਸੋ ਬਈ ਤੁਹਾਡੀ ਦਾੜੀ ਚੰਗੀ ਕਿ ਮੇਰੇ ਕੁੱਤੇ ਦੀ ਪੂੰਛ ਚੰਗੀ? ਮਹਾਂਪੁਰਖ ਚੁੱਪ ਕਰਕੇ, ਹੈਗੇ ਸੀ ਬਜ਼ੁਰਗ। ਸਮਾਂ ਨੇੜੇ ਵਾਚ ਕੇ ਨਾ ਮਹਾਂਪੁਰਖ ਕਹਿੰਦੇ ਭਾਈ ਉਹ ਬੀਬੀ ਨੂੰ ਲਿਆਓ ਬੁਲਾ ਕੇ। ਮੇਰੇ ਵਰਗੇ ਚੱਕਰਾਂ 'ਚ ਪੈ ਗਏ। ਕਹਿੰਦੇ ਅਖੀਰਲਾ ਸਮਾਂ ਯਾਦ ਕੀਤਾ ਤੇ ਕਿਹਨੂੰ ਯਾਦ ਕੀਤਾ ਜਿਹਦਾ ਜੀਵਨ ਹੀ ਨਹੀਂ ਹੈ। ਆ ਗਏ, ਉਹ ਬੀਬੀ ਆ ਗਈ। ਹਾਂ ਪੁੱਤ, ਆ ਜਿਹੜਾ ਸ਼ਬਦ ਹੈ ਨਾ ਪੁੱਤ, ਇਹ ਪਾਪੀਆਂ ਨੂੰ ਐ ਨਿਰਮਲ ਕਰ ਦਿੰਦਾ। ਗੱਜ ਕੇ ਆਖੋ ਸਤਨਾਮ। ਪੁੱਤ ਜਿਹੜਾ ਸ਼ਬਦ ਹੈ ਇਹ ਬੜਾ ਸਰਬੋਤਮ ਹੈ।
ਤੇ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਤਾਬਦੀ ਆ ਰਹੀ ਹੈ। ਕਹਿੰਦੇ ਦੁਰਗਾ ਥੱਕ ਗਈ, ਟੁੱਟ ਗਈ, ਅੱਕ ਗਈ। ਜਦੋਂ ਐ ਗਰਦਨ ਰਾਖਸਾਂ ਦੀ ਕਲਮ ਕਰਦੀ ਐ, ਧਰਤੀ ਦੇ ਉੱਤੇ ਜਿੰਨੇ ਖੂਨ ਦੇ ਧੱਬੇ ਡਿੱਗਦੇ ਐ, ਸਿੱਟੇ ਡਿੱਗਦੇ ਐ, ਓਨੇ ਰਾਖਸਸ ਪੈਦਾ ਹੋ ਜਾਂਦੇ ਐ। ਉਹ ਪਹਾੜੀ ਜਾ ਚੜੀ, ਉਹ ਪਹਾੜ ਜਿਹਦੀ ਗੱਲ ਚੰਡੀ ਚਰਿੱਤਰ ਦੇ ਵਿੱਚ ਆਉਂਦੀ ਹੈ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿਗ ਸੋਭਤ ਹੈ ਤਹਾਂ। ਉਧਰ ਨੂੰ ਜਦੋਂ ਪਹਾੜਾਂ ਉੱਤੇ ਚੜ ਗਈ ਦੁਰਗਾ, ਤੇ ਰੱਬ ਦੇ ਪਿਆਰੇ ਉੱਥੇ ਇੱਕ ਰਿਸ਼ੀ ਚੌਂਕੜਾ ਮਾਰ ਕੇ ਬੈਠਾ ਹੈ। ਰਿਸ਼ੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਮਹਾਂਪੁਰਖੋ ਤੁਸੀਂ ਰੱਬ ਦੇ ਨੇੜੇ ਹੋ, ਕਿਰਪਾ ਕਰ ਦਿਓ, ਰਾਖਸਸ ਮੇਰੇ ਮਗਰ ਪਏ ਹੋਏ ਐ, ਜੇ ਤੁਸੀਂ ਕਿਰਪਾ ਕਰਦੇ ਹੋ ਤੇ ਕਿਰਪਾ ਹੋ ਸਕਦੀ ਹੈ। ਆ ਮਹਾਂਪੁਰਖ ਦੀ ਪਾਵਰ ਹੈ। ਹੁਣ ਬੈਠਾ ਹੋਇਆ ਮਹਾਂਪੁਰਖ ਕਹਿੰਦਾ, ਬੇਟਾ ਆ ਗੁਫਾ ਬਣੀ ਹੋਈ ਆ, ਤੂੰ ਇੱਥੇ ਲੁਕ ਜਾ। ਬੇਟਾ ਕਹਿਤਾ, ਜੇ ਬੇਟਾ ਕਹਿਤਾ ਫਿਰ ਪੱਤ ਵੀ ਰੱਖ ਲਈ। ਗੱਜ ਕੇ ਆਖੋ ਸਤਨਾਮ। ਰਾਖਸਸ ਆ ਗਏ, ਉਹ ਰਿਸ਼ੀ ਦੀ ਮਿਰਗਸਾਲਾ ਨੂੰ ਖਿੱਚਣ ਲੱਗ ਗਏ। ਕਹਿੰਦੇ ਇਹਨੇ ਲੁਕੋਤੀ ਹੋਣੀ ਆ ਕਿਤੇ ਦੁਰਗਾ। ਤੇ ਰੱਬ ਦੇ ਪਿਆਰਿਓ, ਜਦੋਂ ਮਿਰਗਸਾਲਾ ਨੂੰ ਖਿੱਚਣ ਲੱਗੇ, ਉਹ ਰਿਸ਼ੀ ਕਰਤਾ ਪੁਰਖ ਵਾਹਿਗੁਰੂ ਨੂੰ ਬੇਨਤੀ ਕਰਦਾ ਹੋਣਾ, ਮਹਾਰਾਜ ਰਹਿਮਤ ਕਰ ਦਿਓ, ਭਗਤੀ ਅਧੂਰੀ ਐ, ਸਮਾਂ ਅਜੇ ਲੱਗਿਆ ਨਹੀਂ ਪੂਰਾ, ਜੇ ਤੁਸੀਂ ਕਿਰਪਾ ਕਰਕੇ ਕੋਈ ਅਦੁੱਤੀ ਸ਼ਕਤੀ ਨੂੰ ਭੇਜਦੇ ਹੋ, ਮੈਨੂੰ ਨਾ ਕੁਝ ਵੀ ਕਰਨਾ ਪਵੇ, ਇਹਨਾਂ ਸਾਰਿਆਂ ਨੂੰ ਖਤਮ ਕਰ ਦੇਵੇ। ਉਹ ਰਿਸ਼ੀ ਦੀ ਸ਼ਕਤੀ ਦੇ ਉੱਤੇ ਨਾ ਦੁਸ਼ਟ ਦਮਨ ਆਏ। ਗੱਜ ਕੇ ਆਖੋ ਸਤਨਾਮ। ਦੁਸ਼ਟ ਦਮਨ ਕਲਗੀਧਰ ਦਸ਼ਮੇਸ਼ ਪਿਤਾ। ਛੋਟਾ ਜਿਹਾ ਬੱਚਾ ਹੱਥ ਵਿੱਚ ਖੜਗ ਹੈ, ਤੇ ਸਾਧ ਸੰਗਤ ਜੀ ਜਦੋਂ ਖੜਗ ਵਾਹੁੰਦੇ ਆ ਨਾ, ਦੁਰਗਾ ਲੁਕ ਲੁਕ ਕੇ ਦੇਖਦੀ ਐ, ਕਹਿੰਦੀ ਮੈਂ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਾਇਆ, ਜੇ ਕਿਤੇ ਮੌਕਾ ਮਿਲ ਜਾਵੇ ਨਾ, ਇਹੋ ਜਿਹਾ ਕੋਈ ਮਿਲ ਜੇ ਬਲੀ ਯੋਧਾ ਜਿਹਦੇ ਨਾਲ ਮੈਂ ਵੀ ਆਪਣਾ ਸ਼ਾਦੀ ਰਚਾ ਲਵਾਂ। ਗੱਜ ਕੇ ਆਖੋ ਸਤਨਾਮ। ਦੁਸ਼ਟ ਦਮਨ ਕਹਿੰਦੇ, ਦੁਰਗਾ ਇਹ ਤੇਰੇ ਮਨ ਦੀ ਮੁਰਾਦ ਪੂਰੀ ਨਹੀਂ ਹੋ ਸਕਦੀ। ਕਹਿੰਦੇ ਕਿਉਂ ਨਹੀਂ ਪੂਰੀ ਹੋ ਸਕਦੀ? ਸਾਰੇ ਗ੍ਰੰਥ ਕਹਿੰਦੇ ਨੇ ਗੁਰ ਸੇਵਾ ਤੇ ਕਿੰਨਾ ਨਾ ਲੱਭਿਆ ਤੇ ਦੱਸੋ ਕੋਈ ਦੁਨੀਆ ਦੇ ਵਿੱਚ ਮਨ ਵਿੱਚ ਭਾਵਨਾ ਬਣਾ ਕੇ ਸੇਵਾ ਕੀਤੀ ਹੋਵੇ ਤੇ ਉਹਨੂੰ ਫਲ ਨਾ ਮਿਲਿਆ ਹੋਵੇ। ਫਿਰ ਮਹਾਰਾਜ ਦੁਸ਼ਟ ਦਮਨ ਦੇ ਰੂਪ ਵਿੱਚ ਕਹਿੰਦੇ, ਦੁਰਗਾ ਆਵਾਂਗੇ ਮਾਤ ਲੋਕ ਦੇ ਵਿੱਚ, ਤੈਨੂੰ ਅਪਣਾਵਾਂਗੇ, ਧਿਆਨ ਰੱਖੀ ਜਿਵੇਂ ਹੁਣ ਤੂੰ ਜਤੀ ਸਤੀ ਹੈ ਨਾ, ਦੁਰਗਾ ਨੇ ਵਿਆਹ ਨਹੀਂ ਕੀਤਾ ਸੀ ਜੀ, ਜਿਵੇਂ ਹੁਣ ਜਤੀ ਸਤੀ ਤੂੰ ਇਸੇ ਤਰ੍ਹਾਂ ਰੱਖਾਂਗੇ। ਜਿੱਦੇ ਮਾਤਾ ਸਾਹਿਬਦੇਵ ਕੌਰ ਆਉਂਦੀ ਐ, ਉਹ ਚੋਜੀ ਪ੍ਰੀਤਮ ਕਲਗੀਧਰ ਦਸ਼ਮੇਸ਼ ਪਿਤਾ ਕਹਿੰਦੇ ਆ ਜਾ ਦੁਰਗਾ, ਤੇਰਾ ਹੀ ਤੇ ਇੰਤਜ਼ਾਰ ਹੈ। ਗੱਜ ਕੇ ਆਖੋ ਸਤਨਾਮ। ਮਾਤਾ ਜੀਤੋ ਦਾ ਪੁੱਤਰ ਹੈਗਾ, ਮਾਤਾ ਸੁੰਦਰੀ ਦਾ ਪੁੱਤਰ ਹੈਗਾ, ਤੇ ਜਿੱਦੇ ਮਾਤਾ ਸਾਹਿਬ ਦੇਵ ਕੌਰ ਕਹਿੰਦੀ ਆ, ਮੇਰੀ ਝੋਲੀ 'ਚ ਵੀ ਕੁਝ ਪਾ ਦਿਓ। ਤੇ ਕਲਗੀਧਰ ਦਸ਼ਮੇਸ਼ ਪਿਤਾ ਨੇ ਆ ਤੁਹਾਨੂੰ ਮਾਤਾ ਸਾਹਿਬ ਕੌਰ ਦੀ ਝੋਲੀ ਦਾ ਸ਼ਿੰਗਾਰ ਬਣਾਇਆ। ਗੱਜ ਕੇ ਆਖੋ ਸਤਨਾਮ। ਤੇ ਸਾਧ ਸੰਗਤ ਜੀ, ਮੈਂ ਬੇਨਤੀ ਕਰ ਰਿਹਾ ਸੀ, ਪਹਿਲਾ ਪ੍ਰਕਾਸ਼ ਦਿਹਾੜਾ ਆ। ਹੁਣ ਬਾਬਾ ਜੀ ਇੱਥੇ ਗੱਲ ਕਰ ਰਹੇ ਸੀਗੇ, ਕਹਿੰਦੇ ਸੜਕ ਤੋੜੀ ਜਾਂਦੇ ਹੋ, ਪਾਈਪਾਂ ਪਾਈ ਜਾਂਦੇ ਹੋ, ਲੰਘਣ ਦਾ ਰਸਤਾ ਖਰਾਬ ਹੈ, ਦੂਜੇ ਖੇਤਾਂ ਵਿੱਚ ਪਾਣੀ ਖੜਾ ਹੈ, ਉਹ ਯਤਨ ਕਰਦੇ ਨੇ ਦੂਜੇ ਖੇਤਾਂ 'ਚ ਨੂੰ ਪਾਣੀ ਭੇਜ ਦਈਏ। ਇਹ ਪਾਣੀ ਚੱਲਦਾ ਚੱਲਦਾ ਨਦੀਆਂ ਦੇ ਵਿੱਚ ਦੀ, ਨਾਲਿਆਂ ਦੇ ਵਿੱਚ ਦੀ, ਟੋਭਿਆਂ ਦੇ ਵਿੱਚ ਦੀ, ਪਹਾੜਾਂ ਨਾਲ ਟਕਰਾ ਟਕਰਾ ਕੇ ਕਿੰਨੀ ਕੁ ਮਾਰ ਖਾਂਦਾ ਹੋਊਗਾ ਉਹ ਜਦੋਂ ਸਮੁੰਦਰ ਵਿੱਚ ਮਿਲਦਾ ਹੋਊਗਾ। ਪਰ ਧਿਆਨ ਰੱਖੋ, ਕਦੇ ਨਾਲਾ ਦੇਖੋ, ਕਦੇ ਟੋਭਾ ਦੇਖੋ, ਕਦੇ ਆ ਖੇਤਾਂ ਵਾਲਾ ਪਾਣੀ ਦੇਖੋ, ਕਦੇ ਨਦੀ ਨੂੰ ਦੇਖੋ, ਕਦੇ ਪਹਾੜ ਵੱਲ ਨਿਗਾਹ ਮਾਰੋ, ਕਿੰਨੀਆਂ ਟੱਕਰਾਂ ਖਾ ਖਾ ਕੇ ਇਹ ਪਾਣੀ ਸਮੁੰਦਰ ਵਿੱਚ ਜਾ ਕੇ ਸਮੁੰਦਰ ਦਾ ਰੂਪ ਹੁੰਦਾ ਹੈ। ਆਪਾਂ ਵੀ ਕਦੇ ਕੀੜੇ ਬਣ ਗਏ, ਕਦੇ ਮਕੌੜੇ ਬਣ ਗਏ, ਕਦੇ ਹਾਥੀ ਬਣ ਗਏ, ਕਦੇ ਦਰਖਤ ਬਣ ਗਏ, ਕਦੇ ਪਹਾੜ ਬਣ ਗਏ। ਉਹ ਟੱਕਰਾਂ ਖਾ ਖਾ ਕੇ ਆ ਮਹਾਂਪੁਰਖ ਰੱਬ ਦੇ ਪਿਆਰੇ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਐਵੇਂ ਥੋੜੋ ਜੋਤ ਸਰੂਪ ਹੋਇਆ ਜਾਊਗਾ। ਇੰਨੀਆਂ ਟੱਕਰਾਂ ਖਾਣੀਆਂ ਪੈਣਗੀਆਂ, ਇੰਨੇ ਧੱਕੇ ਖਾਣੇ ਪੈਣਗੇ। ਹਰ ਬੰਦਾ ਕਹਿ ਦੂ ਕਿ ਮੈਂ ਪਾ ਲਿਆ। ਨਹੀਂ ਓਏ ਰੱਬ ਦੇ ਪਿਆਰਿਓ, ਪਾਉਣਾ ਤੇ ਬਹੁਤ ਔਖਾ ਹੈ। ਮਹਾਰਾਜ ਕਹਿੰਦੇ ਜਿੰਨੀ ਪਾਇਆ ਤਿੰਨੀ ਸਪਾਇਆ। ਉਹ ਤਾਂ ਬੋਲਦਾ ਹੀ ਨਹੀਂ, ਉਹ ਤੇ ਗੂੰਗਾ ਹੋ ਜਾਂਦਾ ਹੈ, ਉਹ ਤੋਂ ਦੱਸਿਆ ਹੀ ਨਹੀਂ ਜਾਂਦਾ ਵੀ ਉਹਦਾ ਆਨੰਦ ਕਿਹੋ ਜਿਹਾ ਹੈ। ਗੱਜ ਕੇ ਆਖੋ ਸਤਨਾਮ। ਕਮਾਲ ਦੀ ਗੱਲ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਜਿੱਥੇ ਜਾਂਦੇ ਨੇ ਬਾਣੀ ਇਕੱਤਰ ਕਰਦੇ ਐ। ਜਿਹੜੀ ਜਿਹੜੀ ਬਾਣੀ ਸਰਬ ਧਰਮ ਉਪਦੇਸ਼ਕ ਹੈ ਉਹਨੂੰ ਐ ਨੋਟ ਕਰ ਲੈਂਦੇ ਨੇ, ਬਾਲਾ ਤੇ ਮਰਦਾਨਾ ਨਾਲ ਨੇ ਜੀ। ਤੇ ਸਮਾ ਕਿਹਨੂੰ ਗਏ? ਬਾਲੇ ਨੂੰ ਸਮਾ ਗਏ। ਬਾਲਾ ਅੱਗੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਸਮਾਉਂਦਾ ਹੈ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਵੀ ਉਹੀ ਕੰਮ ਕਰਦੇ ਨੇ ਜਿਹੜਾ ਗੁਰੂ ਨਾਨਕ ਨੇ ਕੰਮ ਕੀਤਾ ਹੈ। ਮਾਲਾ ਬਈ, ਮਾਲਾ ਦਾ ਮਣਕਾ ਮਾਲਾ ਨਾਲ ਮਿਲਦਾ ਹੈ, ਫੇਰ ਸੰਪੂਰਨ ਮਾਲਾ ਹੁੰਦੀ ਹੈ। ਅਸੀਂ ਤੇ ਕਹਿ ਦਿੰਦੇ ਆ ਵੀ ਅੱਠਵੇਂ ਪਾਤਸ਼ਾਹ ਜੀ ਦੀ ਉਮਰ ਬੜੀ ਘੱਟ ਸੀ, ਉਹਨਾਂ ਨੇ ਬੰਦਗੀ ਕਿਵੇਂ ਕਰ ਲਈ ਹੋਊਗੀ, ਉਹਨਾਂ ਨੇ ਸਾਧ ਸੰਗਤ ਜੀ ਚੌਂਕੜਾ ਕਿੱਥੋਂ ਮਾਰ ਲਿਆ ਹੋਊਗਾ। ਇਹ ਮਹਾਂਪੁਰਖ ਮਾਲਾ 'ਚ ਮਾਲਾ ਪਰੋ ਦਿੰਦੇ ਆ ਨਾ, ਸਾਰੀਆਂ ਸ਼ਕਤੀਆਂ ਉਹਦੇ ਵਿੱਚ ਪ੍ਰਵੇਸ਼ ਕਰ ਜਾਂਦੀਆਂ। ਗੱਜ ਕੇ ਆਖੋ ਸਤਨਾਮ। ਕਮਾਲ ਦੀ ਗੱਲ ਇਹ ਹੈ ਬਈ ਮੇਰੇ ਵਰਗਾ ਆਕੜਿਆ ਫਿਰਦਾ 10 ਰੁਪਈਏ ਚੇਪੀ ਵਾਲੇ ਰੱਖ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ, ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਲਿਖਾਉਂਦੇ ਨੇ, ਆਪਦਾ ਨਾਂ ਦਰਜ ਹੀ ਨਹੀਂ ਕਰਾਉਂਦੇ।
ਬਾਣੀ ਉਹੀ ਹੈ ਨਿਰੰਕਾਰ ਦੀ। ਆ ਜਿਹਦੇ ਦਰਸ਼ਨ ਕਰਦੇ ਹੋ, ਸਾਰੀ ਬਾਣੀ ਲਿਖਾਉਂਦੇ ਨੇ। ਆਪਣਾ ਜਿੱਥੇ ਨਾਂ ਲਿਖਣਾ ਉੱਥੇ ਵੀ ਨਾਨਕ ਹੀ ਲਿਖਦੇ ਨੇ, ਮੈਂ ਨਹੀਂ, ਇਹ ਨਾਨਕ ਹੀ ਬੋਲਦਾ, ਇਹ ਨਾਨਕ ਦੀ ਹੀ ਗੱਲ ਹੈ। ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਹ ਬਾਣੀ, ਜਿਵੇਂ ਗੁਰੂ ਨਾਨਕ ਨੇ ਪੋਥੀ ਬਣਾ ਲਈ, ਉਵੇਂ ਹੀ ਗੁਰੂ ਅੰਗਦ ਦੀ ਪੋਥੀ ਬਣ ਗਈ। ਤੇ ਸੰਗਤੇ ਜਿਵੇਂ ਅਸੀਂ ਭਟਕਦੇ ਆਂ, ਕਦੇ ਗੰਗਾ ਗਏ, ਕਦੇ ਜਮਨਾ ਗਏ, ਜਾਣਾ ਮਾੜਾ ਥੋੜੋ ਹੈ, ਜਿੱਥੇ ਮਰਜੀ ਜਾਓ, ਪਰ ਟੇਕ ਏਕ ਤੇ ਹੋਣੀ ਚਾਹੀਦੀ ਹੈ। ਟੇਕ ਆ ਜਿਹੜੀ ਤੇਰੀ ਸੁਰਤੀ ਹੈ, ਕਿੱਥੇ ਫਿਰਦੀ ਹੈ ਘੁੰਮਦੀ, ਉਹ ਸੁਰਤੀ ਗੁਰੂ ਨਾਨਕ ਦੇ ਨਾਲ ਮਿਲਾ ਲੈ। ਇਹ ਜੱਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਵਾਸ। ਗੁਰੂ ਨਾਨਕ ਨੇ ਬਾਣੀ ਦਾ ਪ੍ਰਕਾਸ਼ ਕਰ ਦਿੱਤਾ, ਬਾਣੀ ਦਾ ਘਰ ਘਰ ਪ੍ਰਕਾਸ਼ ਹੋ ਗਿਆ। ਭਾਗਾਂ ਵਾਲਿਓ, ਇਹ ਸਰੂਪ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੇਰੇ ਸੀਸ ਦੇ ਉੱਤੇ ਨਹੀਂ, ਇਹ ਇੱਕ ਸਿੱਖ ਦੇ ਸੀਸ ਤੇ ਜਾਊਗਾ ਜਿਹਦਾ ਨਾਮ ਬਾਬਾ ਬੁੱਢਾ ਜੀ ਹੈ। ਗੱਜ ਕੇ ਆਖੋ ਸਤਨਾਮ। ਬਾਬਾ ਬੁੱਢਾ ਜੀ ਤੁਸੀਂ ਸਾਰੇ ਹੀ ਬਣਦੇ ਹੋ, ਸਾਰੇ ਹੀ ਗੁਰੂ ਆਪਣੇ ਘਰ ਨੂੰ ਸੀਸ ਤੇ ਉਠਾ ਕੇ ਲੈ ਕੇ ਜਾਂਦੇ ਹੋ ਕਿ ਨਹੀਂ? ਲੈ ਕੇ ਜਾਂਦੇ ਹੋ, ਪਰ ਨਹੀਂ, ਅੰਦਰ ਪ੍ਰਕਾਸ਼ ਨਹੀਂ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਣੀ ਦਾ ਪ੍ਰਕਾਸ਼ ਬਖਸ਼ ਦਿੱਤਾ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਾਣੀ ਦਾ ਪ੍ਰਕਾਸ਼ ਬਖਸ਼ ਦਿੱਤਾ। ਇੱਕ ਦਿਨ ਫਿਰ ਬਾਬੇ ਅਮਰਦਾਸ ਨੇ ਆਪਣੀ ਨੂੰਹ ਰਾਣੀ ਤੋਂ ਹੀ ਸੁਣ ਲਈ। ਆਪਾਂ ਕਹਿੰਦੇ ਤੈਨੂੰ ਕੀ ਅਕਲ ਹੈ। ਬਾਬੇ ਅਮਰਦਾਸ ਦੀ ਨੂੰਹ ਰਾਣੀ ਉਹ ਸਵੇਰੇ ਸਵੇਰੇ ਦੁੱਧ ਰਿੜਕਦੀ ਐ, ਕਹਿੰਦੀ ਹੋਣੀ ਆ, ਬਲਿਹਾਰੀ ਗੁਰ ਆਪਣਾ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜੇ 100 ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਵਿਨ ਘੋਰ ਅੰਧਾਰ। ਬਾਬਾ ਅਮਰਦਾਸ ਦਬਵੇਂ ਜੇ ਪੈਰੀ ਨਾ ਆਪਣੀ ਨੂੰਹ ਰਾਣੀ ਦੇ ਮਗਰਲੇ ਪਾਸੇ ਆ ਕੇ ਖਲੋ ਗਿਆ।
ਧੀਏ, ਅੱਜ ਹੀ ਨਿਸ਼ਾਨੇ ਤੇ ਤੀਰ ਵੱਜਿਆ। ਅੱਜ ਹੀ ਕਿਸੇ ਪੰਡਤ ਨੇ ਕਿਹਾ ਮੈਨੂੰ, ਓਏ ਬੁੜਾ ਹੋ ਗਿਆ, ਦਾੜਾ ਚਿੱਟਾ ਆ ਗਿਆ, ਮੈਂ ਤੇ ਸੋਚਦਾ ਸੀ ਤੇਰੇ ਸਿਰ ਦੇ ਉੱਤੇ ਦੁਨੀਆ ਦਾ ਸਾਦਰ ਝੂਲਣਾ, ਤੂੰ ਅਜੇ ਗੁਰੂਏ ਨਹੀਂ ਧਾਰਨ ਕੀਤਾ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਂ ਲੈ ਅਣੀਆਂ ਰਾਮ ਰਾਜੇ। ਜਿੱਦੇ ਤੁਹਾਡੇ ਹਿਰਦੇ ਦੇ ਵਿੱਚ ਆ ਤਿੱਖੀ ਚੁੰਝ ਵਾਲਾ ਗੁਰਬਾਣੀ ਦਾ ਤੀਰ ਲੱਗ ਗਿਆ, ਮਹਾਰਾਜ ਕਹਿੰਦੇ ਮਿਲਦਾ ਪਤਾ ਕੀ ਹੈ? ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਐ। ਜਿਉਂਦੇ ਦਾ ਜੀਵਨ ਮੁਕਤ ਕਰਨ ਵਾਲੀ ਬਾਣੀ ਹੈ ਮੇਰੇ ਨਿਰੰਕਾਰ ਪਾਤਸ਼ਾਹ ਦੀ, ਜਿਹਦਾ ਪ੍ਰਕਾਸ਼ ਮਨਾ ਰਹੇ ਹੋ। ਪ੍ਰਕਾਸ਼ ਮਨਾ ਰਹੇ ਹੋ, ਪ੍ਰਕਾਸ਼ ਦਾ ਮਤਲਬ ਹੈ ਵੀ ਸਾਡੇ ਅੰਦਰ ਪ੍ਰਕਾਸ਼ ਹੋਵੇ। ਕਦੋਂ ਪ੍ਰਕਾਸ਼ ਹੋਊਗਾ? 20 ਵਾਰੀ ਗੰਗਾ ਤੇ ਦਰਸ਼ਨ ਕਰਿਆ ਆ ਬਾਬਾ ਅਮਰਦਾਸ। ਓਏ ਰੱਬ ਦੇ ਪਿਆਰਿਓ, ਅੱਜ ਇੱਕ ਪੰਡਤ ਦੇ ਮੁਖਾਰ ਬਿੰਦ ਵਿੱਚੋਂ ਤੀਰ ਵੱਜ ਗਿਆ। ਆਪਣੀ ਨੂੰਹ ਰਾਣੀ ਦੀ ਆਵਾਜ਼ ਸੁਣ ਕੇ ਐ ਸ਼ਾਂਤੀ ਆਈ ਜਾਂਦੀ ਐ, ਜਿਵੇਂ ਭਾਈ ਜੋਧ ਨੂੰ ਜੋਧ ਤੋਂ ਸੁਣਿਆ ਭਾਈ ਲਹਿਣੇ ਨੇ। ਭਾਈ ਜੋਧ ਆਨੰਦ ਵਿੱਚ ਬੈਠਾ ਗੁਰੂ ਨਾਨਕ ਨੂੰ ਚੇਤੇ ਕਰਦਾ ਹੈ। ਭਾਈ ਲਹਿਣਾ ਉਹ ਵੈਸ਼ਨੂੰ ਦੇਵੀ ਦਾ ਉਪਾਸਕ ਹੈ। ਉਹ ਜਾਂਦਾ ਜਾਂਦਾ ਕਹਿੰਦੇ ਆ ਮਿੱਠੀ ਆਵਾਜ਼ ਕਿਹਦੀ ਹੈ? ਭਾਈ ਯੋਧ ਜਪਜੀ ਕਰ ਰਿਹਾ ਹੋਊਗਾ। ਹੱਥ ਜੋੜ ਕੇ ਖਲੋ ਗਿਆ, ਕਿਹਦੀ ਬਾਣੀ ਹੈ? ਇਹ ਕਹਿੰਦੇ ਨਾਨਕ ਨਿਰੰਕਾਰ ਦੀ ਬਾਣੀ ਹੈ। ਬਾਬਾ ਅਮਰਦਾਸ ਕਹਿੰਦਾ, ਧੀ ਰਾਣੀਏ, ਆਹ ਕਿਹਦੀ ਬਾਣੀ ਹੈ? ਇਹ ਕਹਿੰਦੀ ਗੁਰੂ ਨਾਨਕ ਦੀ ਬਾਣੀ ਹੈ। ਪੁੱਤ, ਮੈਂ 20 ਵਾਰੀ ਗੰਗਾ ਤੇ ਜਾ ਆਇਆ, ਆ ਜਿਹੜਾ ਤੇਰੇ ਮੁਖ ਦੇ ਵਿੱਚੋਂ ਇੱਕ ਇੱਕ ਬੋਲ ਸੁਣਿਆ, ਇਹ ਆਨੰਦ ਨਹੀਂ ਕਦੇ ਬਣਿਆ। ਚੱਲ ਜਿਹੜੇ ਗੁਰਦੇਵ ਦੀ ਬਾਣੀ ਹੈ, ਮੈਨੂੰ ਉਹਦੇ ਕੋਲੇ ਲੈ ਚੱਲ, ਮੈਂ ਉਹਦੇ ਚਰਨ ਚੁੰਮਣੇ ਐ। ਗੱਜ ਕੇ ਆਖੋ ਸਤਨਾਮ। ਮੈਂ ਉਹਦੇ ਚਰਨ ਚੁੰਮਣੇ ਐ। ਜਦੋਂ ਤੁਹਾਡਾ ਮੱਥਾ ਗੁਰੂ ਨਾਨਕ ਦੇ ਅੱਗੇ ਟਿਕ ਗਿਆ ਨਾ, ਫੇਰ ਗੁਰੂ ਨਾਨਕ ਤੁਹਾਨੂੰ ਮੋਢਿਆਂ ਤੋਂ ਖੜ ਕੇ ਉਠਾਊਗਾ। ਪਰ ਮੱਥਾ ਕਿੱਥੇ ਟੇਕਦਾ? ਇਹ ਤਾਂ ਸਾਧ ਸੰਗਤ ਜੀ ਮੱਥਾ ਹੀ ਨਹੀਂ ਟੇਕਣਾ ਆਉਂਦਾ। ਮੈਂ ਦੇਖਦਾ ਸੀ ਹੁਣ ਦੀਵਾਨ ਵਿੱਚ ਆਉਂਦੇ ਐ, ਮਗਰੋਂ ਆ ਕੇ ਮਗਰ ਹੀ ਬਹਿ ਗਏ।
ਗੱਲ ਤਾਂ ਵਧੀਆ ਵੀ ਆ ਤਾਂ ਗਏ ਨਾ, ਪਰ ਮੇਰਾ ਸਤਿਗੁਰ ਕਹਿੰਦਾ ਡੰਡੌਤ ਵੰਦਨ ਅਨਕ ਵਾਰ ਸਰਬ ਕਲਾ ਸਮਰੱਥ। ਜੇ 8 ਦਿਨ ਵਾਸਤੇ ਗੁਰੂ ਨਾਨਕ ਗਿਆ ਨਾ ਤੇਰੇ ਘਰੇ, ਇੱਕ ਵਾਰੀ ਮੱਥਾ ਟੇਕ ਕੇ ਥੱਕ ਨਾ ਜਾਈ। ਜਿੰਨੇ ਵਾਰੀ ਗੁਰੂ ਨਾਨਕ ਦੇ ਕੋਲੇ ਆਵੇਂਗਾ, ਲੰਮਾ ਪੈ ਕੇ ਡੰਡੌਤ ਕਰੀ। 8 ਦੇ 8 ਅੰਗ ਤੇਰੇ ਧਰਤੀ ਤੇ ਲੱਗਣ, ਨੱਕ ਤੇ ਮੱਥਾ, ਦੋਵੇਂ ਹੱਥ, ਦੋਵੇਂ ਗੋਡੇ ਤੇ ਦੋਵੇਂ ਪੈਰ, ਇਹਨੂੰ ਡੰਡੌਤ ਕਹਿੰਦੇ ਐ। ਜਿੰਨੇ ਵਾਰੀ ਵੀ ਆਉਣੇ ਡੰਡੌਤ ਕਰਕੇ ਮੱਥਾ ਟੇਕਣੇ। ਮਹਾਰਾਜ ਕਹਿੰਦੇ ਕਰ ਡੰਡੌਤ ਪੁੰਨ ਵੱਡਾ ਹੈ। ਸੁਣੇ ਦੀ ਗੱਲ ਹੀ ਅਲੱਗ ਹੈ। ਮਹਾਰਾਜ ਕਹਿੰਦੇ ਨਮਸਕਾਰ ਕਰਨੀ ਵੀ ਆ ਗਈ ਨਾ ਤੈਨੂੰ, ਇਹਦੇ ਵਰਗਾ ਵੀ ਦੁਨੀਆ 'ਚ ਪੁੰਨ ਨਹੀਂ ਹੈ ਬਈ, ਬਹੁਤ ਵੱਡਾ ਪੁੰਨ ਹੈ। ਫਿਰ ਬੀਬੀ ਉਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਨੂੰਹ ਰਾਣੀ ਹੈ ਜਿਹੜੀ ਬੀਬੀ ਅਮਰੋ, ਗੁਰੂ ਅੰਗਦ ਦੇਵ ਮਹਾਰਾਜ ਦੀ ਧੀ ਹੈ। ਗੱਜ ਕੇ ਆਖੋ ਸਤਨਾਮ। ਧੀਆਂ ਤੋਂ ਕੀ ਨਹੀਂ ਪ੍ਰੇਰਨਾ ਮਿਲਦੀ ਬਈ? ਧੀਆਂ ਤੋਂ ਕੀ ਨਹੀਂ ਪ੍ਰੇਰਨਾ ਮਿਲਦੀ ਬਈ? ਧੀਆਂ ਵਾਲਿਓ ਜਰਾ ਧਿਆਨ ਕਰਿਓ, ਦਰਜਾ ਧੀਆਂ ਦਾ ਕਿੰਨਾ ਮਹਾਨ ਹੁੰਦਾ ਹੈ। ਸੂਰਵੀਰ ਪੈਗੰਬਰਾਂ ਦੀ ਇਹ ਜਨਮ ਦਾਤੀ, ਇਹਦਾ ਲਾਡਲਾ ਗੁਣੀ ਵਿਦਵਾਨ ਹੁੰਦਾ ਹੈ। ਘਰ ਵਿੱਚ ਹਰ ਕੰਮ ਇਹ ਆਪ ਕਰਦੀ, ਨਾਲੇ ਉੱਚੀਆਂ ਸਰਦਾਰੀਆਂ ਮਾਣਦੀ ਏ। ਝਾੜੂ ਪੋਚਾ ਰੋਟੀ ਟੁੱਕ ਆਪ ਕਰੇ ਤੇ ਨੌਕਰ ਬਣ ਜਾਂਦੀ ਆਏ ਮਹਿਮਾਨ ਦੀ ਏ। ਫਿਰ ਸਹੁਰੇ ਜਾਂਦੀ ਐ, ਫਿਰ ਸਹੁਰੇ ਤੰਗ ਵੀ ਕਰਦੇ ਐ, ਭਲਾ ਮਾਨਸ ਕੋਈ ਬਿਰਲਾ ਹੀ ਮਿਲਦਾ। ਫਿਰ ਇਹ ਧੀ ਆ ਨਾ ਜਿਹੜੀ, ਆਪਣੀ ਮਾਂ ਨੂੰ ਨਹੀਂ ਦੱਸਦੀ, ਆਪਦੇ ਬਾਪੂ ਨੂੰ ਨਹੀਂ ਦੱਸਦੀ, ਚੁੱਪ ਕਰ ਜਾਂਦੀ, ਪਾਸਾ ਵੱਟ ਲੈਂਦੀ, ਦੁੱਖ ਭੋਗਦੀ ਰਹੇ ਸੰਤਾਪ ਵਰਗਾ। ਕੁੱਲੀ ਵਾਲੇ ਦੀ ਧੀ ਵੀ ਆਖਦੀ ਏ, ਕੋਈ ਬਾਦਸ਼ਾਹ ਨਹੀਂ ਮੇਰੇ ਬਾਪ ਵਰਗਾ, ਕੋਈ ਬਾਦਸ਼ਾਹ ਨਹੀਂ ਮੇਰੇ ਬਾਪ ਵਰਗਾ। ਜਿਹੜੇ ਰੱਬ ਨੇ ਭੇਜੇ ਨੇ ਪੁੱਤ ਤੂਫਾਨ ਬੀਲੇ, ਉਸੇ ਰੱਬ ਦੀਆਂ ਭੇਜੀਆਂ ਆਉਣ ਧੀਆਂ। ਤਤੀ ਹਵਾ ਨਾ ਇਹਨਾਂ ਨੂੰ ਕਦੇ ਲੱਗੇ, ਕੂੰਜ ਵਾਂਗ ਨਾ ਕਦੇ ਕੁਰਲਾਉਣ ਧੀਆਂ। ਬਾਪੂ ਇਹ ਬਾਣੀ ਗੁਰੂ ਨਾਨਕ ਦੀ ਹੈ।
ਚੱਲ ਪੁੱਤ ਮੈਨੂੰ ਗੁਰੂ ਨਾਨਕ ਕੋਲੇ ਲੈ ਚੱਲ। ਕਹਿੰਦੀ ਚੋਲਾ ਛੱਡ ਗਏ। ਹੁਣ ਕੌਣ ਏ? ਹੁਣ ਗੁਰੂ ਅੰਗਦ ਦੇਵ ਜੀ ਮਹਾਰਾਜ ਮੇਰੇ ਬਾਪੂ ਨੇ। ਤੇ ਸੰਗਤੇ ਕੁੜਮਾਂ ਦਾ ਰਿਸ਼ਤਾ ਹੱਥ ਜੋੜ ਕੇ ਜਾਂਦੇ ਐ, ਐ ਡੰਡੌਤ ਕਰਦੇ ਹੀ ਜਾਂਦੇ ਐ। ਅੱਜ ਸਾਧ ਸੰਗਤ ਜੀ ਖਿੱਚ ਹੋਵੇ ਨਾ ਖਿੱਚ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਹਿਲਾਂ ਖਬਰਾਂ ਕਿੰਨੇ ਕੁ ਵਾਰੀ ਮਿਲੇ ਹੋਣਗੇ, ਪਰ ਅੱਜ ਬਾਬੇ ਅਮਰਦਾਸ ਦੇ ਸਾਹਮਣੇ ਗੁਰੂ ਅੰਗਦ ਦੇਵ ਜੀ ਦੋਵੇਂ ਹੱਥ ਜੋੜ ਕੇ ਖਲੋਤੇ ਐ ਤੇ ਭੱਜ ਕੇ ਚਰਨਾਂ 'ਚ ਸੀਸ ਰੱਖ ਕੇ ਕਹਿੰਦੇ, ਨਾ ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਮੈਂ ਤੇਰਾ ਸੇਵਕ ਬਣ ਕੇ ਆਇਆ। ਗੱਜ ਕੇ ਆਖੋ ਸਤਨਾਮ। ਬਾਣੀ ਬਾਬੇ ਅਮਰਦਾਸ ਨੇ ਵੀ ਲਿਖਾਈ, ਆਪਣਾ ਨਾਂ ਨਹੀਂ ਦਰਜ ਕਰਾਇਆ। ਜਿੱਥੇ ਵੀ ਅਮਰਦਾਸ ਆਉਣਾ ਸੀ ਉੱਥੇ ਨਾਨਕ ਹੀ ਆਇਆ। ਬਾਣੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਲਿਖਾਈ, ਜਿੱਥੇ ਆਪਣਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਨਾਂ ਆਉਣਾ ਸੀ ਉੱਥੇ ਵੀ ਨਾਨਕ ਨਾਮ ਹੀ ਆਇਆ। ਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਰੀ ਇਕੱਤਰ ਕਰਾਤੀ। ਭਾਈ ਗੁਰਦਾਸ ਤੇ ਭਾਈ ਬੰਨੋ ਜੀਆਂ ਤੋਂ ਜਿੱਥੇ ਦਰਬਾਰ ਸਾਹਿਬ ਜਾਂਦੇ ਹੋ, ਇੱਧਰ ਦੁੱਖ ਭੰਜਨੀ ਦੇ ਸਾਈਡ ਦੇ ਉੱਤੇ ਦੇਖਿਓ ਧਿਆਨ ਨਾਲ, ਇੱਕ ਪਾਲਕੀ ਬਣੀ ਹੋਈ ਹੈ, ਉੱਥੇ ਲਿਖਿਆ 860 ਤੀਰਥ ਇਸ਼ਨਾਨ ਕਰਿਓ। 68 ਤੀਰਥਾਂ ਦਾ ਮਹੱਤਵ ਹੈ। ਉੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਿਰ ਇਹ ਸਾਰੀ ਬਾਣੀ ਇਕੱਤਰ ਕਰਾਈ ਹੈ। ਸਮਾਂ ਹੁਣ ਹੋ ਗਿਆ ਤੇ ਸੰਗਤੇ ਤੇ ਮੈਂ ਦੇਖਦਾ ਸੀ ਮੈਂ ਕੋਈ ਧਾਰਨਾ ਧੂਰਨਾ ਪੜ੍ਹ ਲਾਂਗੇ, ਤੇ ਇਹ ਇੱਕ ਆਨੰਦ ਹੀ ਹੈ। ਜਿਵੇਂ ਹੁਣ ਮੀਂਹ ਪੈਂਦਾ ਨਾ, ਲੈਂਟਰ ਚੋਣ ਲਾਤੇ ਤੁਹਾਡੇ, ਜਿਹੜਾ ਝਿੰਮ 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 ਕਰਕੇ ਮੀਂਹ ਪੈਂਦਾ, ਉਹ ਲੈਂਟਰ ਚੋਣ ਲਾ ਦਿੰਦਾ। ਆ ਜਿਹੜੀ ਕਥਾ ਨਾ, ਇਹ ਵੀ ਉਹੀ ਚੀਜ਼ ਹੈ। ਇਹ ਤੇ ਸਾਧ ਸੰਗਤ ਜੀ ਐ ਆਨੰਦ ਵਰਤ ਜਾਂਦਾ, ਜੇ ਵਹਿਣਾ ਆ ਜਾਵੇ ਤੇ ਝੋਲੀ ਅੱਡਣੀ ਆ ਜਾਵੇ। ਬਸ ਬੇਨਤੀ ਤੇ ਮੇਰੀ ਇੰਨੀ ਹੈ ਬਈ ਆਪਾਂ ਮਨਾ ਰਹੇ ਹਾਂ ਪ੍ਰਕਾਸ਼ ਦਿਹਾੜਾ, ਮਨਾਉਂਦੇ ਰਹਾਂਗੇ ਕੱਲੇ ਕੱਲੇ ਗੁਰੂ ਘਰ ਵਿੱਚ, ਕੱਲੇ ਕੱਲੇ ਘਰਾਂ ਵਿੱਚ, ਪਰ ਅਸਲੀ ਅੰਦਰ ਪ੍ਰਕਾਸ਼ ਕਦੋਂ ਹੋਊਗਾ? ਗੱਲ ਉਹ ਹੈ ਅੰਦਰ ਪ੍ਰਕਾਸ਼ ਕਿਵੇਂ ਹੋਊਗਾ। ਤੇ ਮਹਾਂਪੁਰਖ ਰੱਬ ਦੇ ਪਿਆਰੇ ਤੁਹਾਨੂੰ ਸੁਣਾ ਕੇ ਗਏ ਆ, ਨਿਤਨੇਮ ਕਰਨਾ ਨਹੀਂ ਕਦੇ ਵੀ ਛੱਡਣਾ। ਨਿਤਨੇਮ ਤੋਂ ਬਾਅਦ 2-2 ਮਿੰਟ ਬਹਿਣਾ ਸਿੱਖ ਜੋ, 2-2 ਮਿੰਟ ਧਿਆਨ ਲਾਉਣਾ ਸਿੱਖ ਜੋ। ਫਿਰ ਸਾਰੇ ਹੀ ਮੰਤਰ ਨੇ, ਸਾਰੇ ਹੀ ਇਲਮ ਨੇ ਇਹਦੇ ਵਿੱਚ। ਜੇ ਨਿਤਨੇਮ ਤੋਂ ਬਾਅਦ 2 ਮਿੰਟ, ਫਿਰ 3 ਮਿੰਟ, ਫਿਰ 5 ਮਿੰਟ ਧਿਆਨ, ਆਵਾਜ਼ ਇਉਂ ਮਾਰਿਓ ਜਿਵੇਂ ਬੱਚਾ ਆਪਣੀ ਮਾਂ ਨੂੰ ਮਾਰਦਾ ਹੈ।
ਜਿਵੇਂ ਬੱਚਾ ਆਪਣੀ ਮਾਂ ਨੂੰ ਮਾਰਦਾ ਨਾ ਆਵਾਜ਼, ਉਹ ਮਾਂ ਸਾਧ ਸੰਗਤ ਜੀ ਫਿਰ ਭੱਜੀ ਆਉਂਦੀ ਹੈ, ਭਾਵੇਂ ਕਿਸੇ ਪਸ਼ੂ ਦੀ ਮਾਂ ਹੋਵੇ, ਭਾਵੇਂ ਪੰਖੀ ਦੀ ਮਾਂ ਹੋਵੇ, ਭਾਵੇਂ ਬੰਦੇ ਦੀ ਮਾਂ ਹੋਵੇ। ਤੇ ਰੱਬ ਦੇ ਪਿਆਰਿਓ, ਜਦੋਂ ਉਹਨੂੰ ਲੱਗੂ ਭੁੱਖ ਛੋਟੇ ਜਿਹੇ ਬੱਚੇ ਨੂੰ, ਉਹ ਫਿਰ ਰੋਂਦਾ ਨਾ, ਮਾਂ ਕਿਤੇ ਮਰਜ਼ੀ ਹੋਵੇ ਫਿਰ ਭੱਜੀ ਆਉਂਦੀ ਹੈ। ਸਾਧ ਸੰਗਤ ਜੀ, ਉਹਦੇ ਐ ਅਸਤਰਾਂ ਦੇ ਵਿੱਚੋਂ ਦੁੱਧ ਆ ਜਾਂਦਾ ਤੇ ਬੱਚੇ ਦੀ ਚੰਘਿਆੜ ਸੁਣ ਕੇ ਹੀ ਉਹ ਭੱਜਦੀ ਹੈ ਤੇ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਹੈ। ਜੇ ਕਿਤੇ ਐ ਆਵਾਜ਼ ਆ ਗੁਰੂ ਨਾਨਕ ਨੂੰ ਆਵਾਜ਼ ਮਾਰ ਲਈ ਨਾ, ਫਿਰ ਸੱਚੇ ਪਾਤਸ਼ਾਹ ਕਹਿਣਗੇ, ਇੱਕ ਬਬੀਹੇ ਦੀ ਗੱਲ ਨਹੀਂ ਸੁਣਦੇ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘਾਂ ਨੂੰ ਫਰਮਾਨ ਹੋਆ, ਬਰਸੋ ਕਿਰਪਾ ਧਾਰ। ਉਹ ਕਹਿੰਦੇ ਦੇਖੋ ਤਾਂ ਸਹੀ ਮੈਨੂੰ ਕੌਣ ਯਾਦ ਕਰਦਾ। ਕਹਿੰਦੇ ਚਿੜੀ ਜਿੰਨਾ ਕਹੇ, ਕਹਿੰਦੇ ਵੀ ਤਾਂਘ ਬੜੀ ਹੈ, ਪਿਆਰ ਬੜਾ, ਦੇਖੋ ਬਈ ਉਹਦੀ ਤ੍ਰਿਪਤੀ ਕਰਾ ਦਿਓ। ਮੇਘਾਂ ਨੂੰ ਫਰਮਾਨ ਹੋਇਆ, ਬੱਦਲ ਵਰਸਣ ਲੱਗੇ, ਜਿਵੇਂ ਹੁਣ ਲਗਾਤਾਰ ਹੀ ਵਰਸ ਰਹੇ ਆ। ਪਰ ਜਿਹੜੇ ਬੱਦਲ ਵਰਸਦੇ ਨੇ ਨਾ, ਉਹ ਬਬੀਹੇ ਦੇ ਭੋਰਾ ਵੀ ਨਹੀਂ ਕੰਮ ਆਏਗਾ। ਜੇ ਕਿ ਆਖੋ ਸਤਨਾਮ। ਉਹਨੂੰ ਤੇ ਸੁਵੰਤੀ ਬੂੰਦ ਚਾਹੀਦੀ ਹੈ। ਸੁਵੰਤੀ ਬੂੰਦ ਕੀ ਹੈ? ਆ ਮੇਰੇ ਗੁਰੂ ਨਾਨਕ ਦੀ ਬਾਣੀ ਸੁਵੰਤੀ ਬੂੰਦ ਆ ਭਾਈ। ਤਾਂ ਹੀ ਕਿਹਾ ਸੀ ਚੌਂਕੜਾ ਮਾਰੋ, ਝੋਲੀਆਂ ਅੱਡੋ, ਕੀ ਪਤਾ ਕਿਸੇ ਦੇ ਝੋਲੀ ਵਿੱਚ ਸੁਵੰਤੀ ਬੂੰਦ ਟਿਕ ਜਾਵੇ। ਮਹਾਂਪੁਰਖਾਂ ਦਾ ਕਰੋੜਾਂ ਵਾਰੀ ਧੰਨਵਾਦ ਹੈ ਜੀ। ਇਹ ਮਹਾਂਪੁਰਖ ਰੱਬ ਰੰਗੀ ਰੂਹ ਹੈ, ਇਹ ਮੇਰੇ ਵਰਗੇ ਦੀ ਬੈਟਰੀ ਚਾਰਜ ਕਰ ਦਿੰਦੇ ਆ। ਲੈ ਵੀ ਬੋਲੀ ਚੱਲ। ਹੁਣ ਬਾਬਾ ਹਰਬੰਸ ਸਿੰਘ ਨਹੀਂ ਬੋਲਿਆ, ਇਹ ਸਾਰਾ ਕੁਝ ਬਾਬਾ ਭਰਪੂਰ ਸਿੰਘ ਹੀ ਬੋਲਿਆ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।